ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ।
ਸਰਸੋਂ ਦੇ ਨਾਲ ਸਿੰਚਾਈ ਵਾਲੀ ਸਰਸੋਂ ਦਾ।
ਆਹ ਜਿਹੜਾ ਟਰੈਕਟਰ ਵੇਖਣ ਦੇ ਤੁਸੀਂ, 4x4 tractor ਹੈ ਇਹ, solis ਵਾਲਿਆਂ ਦਾ 90 ਆ। Crd pump ਆ, ਆਹ ਪੰਪ ਦੀ ਰੇਲ ਆ ਜਿਹੜੀ ਤੁਸੀਂ ਵੇਖਣ ਦੇ ਆ। ਟਰੈਕਟਰ ਬਹੁਤ ਵਧੀਆ ਸੀਗਾ। ਜਿਹੜੇ ਉਹ ਤੋਲ ਕੇ ਟਰੈਕਟਰ ਮਿਲਦੇ ਸੀ, ਉਹਨਾਂ ਵਿੱਚ ਟਰੈਕਟਰ ਇੱਕ ਇਹ ਵੀ ਸੀਗਾ। ਸਪੈਸ਼ਲੀ ਇਹਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਡਿਆ ਵਾਂ। ਆ ਏਸੀ ਦਾ ਕੰਪਰੈਸ਼ਰ ਇਹਨੂੰ ਲੱਗਿਆ ਹੋਇਆ ਵਾ। ਏਸੀ ਦੀ ਸਾਰੀ ਫਿਟਿੰਗ ਅੰਦਰ ਬਲੋਰ ਤੱਕ ਇਹਨੂੰ ਟਰੈਕਟਰ ਨੂੰ ਲੱਗਾ ਹੋਇਆ ਸੀਗਾ। ਜੇ ਟਰੈਕਟਰ ਹਜੇ ਤੱਕ ਵਿਕਿਆ ਨਾ ਹੋਏ, ਕਿਉਂ ਮੈਂ ਜਦੋਂ ਨੂੰ ਗਏ ਸੀ, ਮੈਨੂੰ ਗਏ ਨੂੰ ਵੀ ਕਈ ਦਿਨ ਹੋ ਚੁੱਕੇ ਆ, ਤੇ ਹੁਣ ਮੈਂ ਅਲੱਗ-ਅਲੱਗ ਇਹਨਾਂ ਦੀ ਜਿਵੇਂ ਵੀਡੀਓ ਬਣਾਈਆਂ ਤੁਹਾਡੇ ਨਾਲ ਸਾਂਝੀਆਂ ਕਰਨ ਡਿਆ। ਵੀਡੀਓ ਲਾਈਕ ਸ਼ੇਅਰ ਤੇ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਦੋਸਤੋ। ਆਹ Crd pump ਆ, ਪੰਪ ਦੀ ਸਪੈਸ਼ਲੀ ਵੀਡੀਓ ਬਣਾਈ ਸੀਗੀ। ਤੇ ਟਰੈਕਟਰ ਮੇਰੇ ਹਿਸਾਬ ਨਾਲ ਤਾਂ ਸਾਰੇ ਸਟਾਰਟ ਹੋਣਗੇ, ਕਿ ਉਹ ਪਾਰਟਸ ਪੂਰੇ, ਪਾਰਟਸ ਇਹਨੂੰ ਕੋਈ ਘੱਟ ਨਹੀਂ ਗਾ। ACM DCM ਵਗੈਰਾ ਇਹਨੂੰ ਲੱਗੇ ਹੋਏ ਅੰਦਰ cabin 'ਚ ਮੈਂ ਦੇਖੇ ਸੀਗੇ। ਤੇ ਟਾਇਰ ਇਹਦੇ ਚਾਰੇ ਨਵੇਂ ਆ ਟਰੈਕਟਰ ਦੇ। ਤੇ ਆਪਣਾ ਉਹ ਸਮਝ ਕੇ ਲਿਓ, ਸੋਚ ਸਮਝ ਕੇ ਲਿਓ ਆਪਣਾ, ਜਿਵੇਂ ਕਿਤੇ ਇਹ ਤੇ ਪੈਸੇ ਲੱਗ ਵੀ ਸਕਦੇ ਆ, ਕਈ ਪਾਰਟਸ ਇਹਨਾਂ ਦੇ ਘੱਟ ਵੀ ਹੋ ਸਕਦੇ ਆ, ਤੇ weight ਵਗੈਰਾ ਵੀ ਇਹਨਾਂ ਦਾ ਕਾਫੀ ਹੋ ਜਾਣਾ। ਤੋਲ 'ਚ ਵੀ ਇਹ ਕੋਈ ਸਸਤੇ ਨਹੀਂ ਪੈਣੇ ਟਰੈਕਟਰ, ਕਾਫੀ ਕੋਸਟ ਤੇ ਵਿੱਚ 5-6 ਲੱਖ ਦੇ ਵਿੱਚ ਮੇਰੇ ਹਿਸਾਬ ਨਾਲ ਇਹਦੀ ਕੋਸਟ ਆ ਜਾਣੀ ਹੈ ਜੇ ਆਪਾਂ ਬਾਈ weight ਵੀ ਇਹਨੂੰ ਲਾਈਏ। ਤੇ ਦੋਸਤੋ, ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਆਹ ਮੈਂ ਏਸੀ cabin ਦੀ ਵੀ ਤੁਹਾਨੂੰ ਵੀਡੀਓ ਕਰਦਾ। ਮੈਂ ਕਿਹਾ ਜਿਹੜਾ ਇਹਦੇ ਵਿੱਚ cabin ਦੇ ਵਿੱਚ ਅਸੈਸਰੀ ਸਾਰੀ ਸੀਗੀ, ਆ ਵਿੱਚ ਡਰਾਵਰ ਤੱਕ ਇਹਦੇ ਟਰੈਕਟਰ ਦੇ cabin ਦੇ ਵਿੱਚ ਪਈ ਆ। ਆਹ ਧੂੜ ਮਿੱਟੀ ਵਗੈਰਾ ਪਈ ਹੋਈ ਆ, ਬਾਕੀ ਸਾਰਾ ਟਰੈਕਟਰ ਕੰਪਲੀਟ ਸੀ ਮੇਰੇ ਅਕੋਰਡਿੰਗ, ਜਿੰਨੀ ਕੁ ਆਪਾਂ ਨੂੰ ਨੌਲੇਜ, ਆਪਾਂ ਦੇਖਿਆ ਸੀ ਟਰੈਕਟਰ। ਇਸ ਟਰੈਕਟਰ ਦੇ ਵਿੱਚ ਮੈਨੂੰ ਐਂ ਲੱਗਿਆ ਵੀ ਇਹ ਟਰੈਕਟਰ ਸਾਰਿਆਂ ਤੋਂ ਜ਼ਿਆਦਾ ਕੰਪਲੀਟ ਸੀਗਾ, ਵੀ ਇਹਦਾ ਸਮਾਨ ਘੱਟ ਪੂਰਾ ਸੀਗਾ। ਸਾਰੇ ਟਰੈਕਟਰ ਨਾਲੋਂ ਇਹ ਟਰੈਕਟਰ ਦਾ ਸਮਾਨ ਪੂਰਾ ਵਾ ਤੇ ਇਹਦੇ ਪਾਰਟਸ ਜਿਹੜੇ ਸੀਗੇ ਕੰਪਲੀਟ ਸੀਗੇ ਟਰੈਕਟਰ ਦਾ। ਬਾਕੀ ਹੋਰ ਵੀ ਖੜੇ ਆ ਕਾਫੀ, ਪਰ ਉਹਨਾਂ ਦੇ ਪਾਰਟਸ ਵਗੈਰਾ ਕਾਫੀ ਘੱਟ ਸੀਗੇ। ਇਹਨੂੰ ਟਰੈਕਟਰ ਨੂੰ ਪਾਰਟਸ ਸਾਰੇ ਕੰਪਲੀਟ ਲੱਗੇ ਮੈਨੂੰ, ਜੋ ਮੈਨੂੰ ਮੇਰੀ ਸਮਝ ਦੇ ਮੁਤਾਬਕ ਸੀਗਾ। ਤੇ ਇਹਨੂੰ ਆ ਦੇਖੋ, ਪਾਵਰ ਦੀ ਟੈਂਕੀ, ਹੋਰ ਸਪਲਾਈਆਂ, ਅਸੈਸਰੀ, ਤਾਰਾਂ ਵਗੈਰਾ, ਵਾਇਰਿੰਗ ਵਗੈਰਾ ਇਸ ਟਰੈਕਟਰ ਨੂੰ ਪੂਰੀ ਸੀਗੀ। ਲਾਸਟ 'ਚ ਇੱਕ ਵਾਰੀ ਫਿਰ ਬੇਨਤੀ ਕਰਦਾ, ਮੋਟੀ ਨਿਗਾਹ ਤੁਹਾਡੀ ਸਾਰੀ ਮਰਾ ਦਿੰਦਾ ਵਾਂ। ਟਰੈਕਟਰ ਕਾਫੀ ਖੜੇ ਆ, ਜਿਨ੍ਹਾਂ ਭਰਾਵਾਂ ਨੂੰ ਨਹੀਂ ਪਤਾ ਲੱਗੂਗਾ ਮੈਨੂੰ ਕੰਟੈਕਟ ਕਰ ਲਿਓ, ਮੈਸੇਜ WhatsApp ਤੇ ਕਰ ਦਿਓ। ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਬੇਨਤੀ ਹੈ ਦੋਸਤੋ, ਕਿਰਪਾ ਕਰਕੇ ਇੰਨੀ ਜਾਣਕਾਰੀ ਤੁਹਾਨੂੰ ਦੇਣ ਦਾ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, Facebook ਤੇ ਵੀ, YouTube ਤੇ ਵੀ, bhalwan tractor patiala।